ਮੇਰਾ ਨਾਮ ਰਿੰਪਲ ਹੈ ਜੀ ਅਤੇ ਮੈਂ ਆਪਣੇ ਬੱਚਿਆਂ ਦੇ ਜਨਮ ਸਰਟੀਫਿਕੇਟ ਦੇ ਵਿੱਚ ਨਾਮ ਥੋੜ੍ਹਾ ਜਿਹਾ ਗਲਤ ਸੀਗਾ, ਉਹ ਠੀਕ ਕਰਾਉਣਾ ਸੀਗਾ। ਉਹਦੇ ਕਰਕੇ ਸਾਨੂੰ ਸੁਵਿਧਾ ਕੇਂਦਰ ਦੇ ਵਿੱਚ ਵਾਰ ਵਾਰ ਜਾਣਾ ਪਿਆ ਅਤੇ ਉੱਥੇ ਬਹੁਤ ਲੰਬੀਆਂ ਲਾਈਨਾਂ ਹੋਣ ਕਰਕੇ ਸਾਨੂੰ ਬਹੁਤ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ। ਉਹਦੇ ਕਰਕੇ ਮੈਂ ਆਪਣਾ ਕੰਮ ਵੀ ਛੱਡ ਕੇ ਵਾਰ ਵਾਰ ਜਾਂਦਾ ਸੀਗਾ। ਇਸ ਕਰਕੇ ਸਾਨੂੰ ਉੱਥੇ ਲਿਖਿਆ ਹੋਇਆ ਸੀ ਦਸ ਛਿਹੱਤਰ 'ਤੇ, ਅਸੀਂ ਉਸ ਦਸ ਛਿਹੱਤਰ 'ਤੇ ਕਾਲ ਕਰਕੇ ਅਸੀਂ ਔਨਲਾਈਨ ਮੈਡਮ ਤੋਂ ਸਾਰੇ ਡਾਕੂਮੈਂਟਾਂ ਬਾਰੇ ਪਤਾ ਕੀਤਾ। ਉਹਨਾਂ ਨੇ ਸਾਨੂੰ ਦੱਸਿਆ ਅਤੇ ਅਸੀਂ ਉਸ ਉਹਨਾਂ ਨੇ ਸਾਨੂੰ ਟਾਈਮ ਦਿੱਤਾ ਸੀਗਾ ਕਿ ਉਹ ਕੱਲ੍ਹ ਆਉਣਗੇ ਅਤੇ ਉਹ ਇੱਕ ਦਿਨ ਬਾਅਦ ਆ ਗਏ ਸੇਵਾ ਸਹਾਇਕ, ਅਤੇ ਉਹਨਾਂ ਨੇ ਸਾਡੇ ਸਾਰੇ ਡਾਕੂਮੈਂਟ ਚੈੱਕ ਕਰਕੇ ਅਤੇ ਸਾਡਾ ਸਾਰਾ ਕੰਮ ਕਰਤਾ। ਔਰ ਅਸੀਂ ਇਸ ਭਗਵੰਤ ਮਾਨ ਸਰਕਾਰ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਦਸ ਛਿਹੱਤਰ ਇਹ ਉਪਰਾਲਾ ਸ਼ੁਰੂ ਕਰਕੇ ਲੋਕਾਂ ਨੂੰ ਖੱਜਲ ਖੁਆਰੀ ਤੋਂ ਬਚਾਇਆ।
ਮੈਂ ਅਨੀਤਾ ਰਾਣੀ, ਵਾਈਫ ਆਫ ਰਿੰਪਲ ਕੁਮਾਰ, ਅਸੀਂ ਅਮਲੋਹ ਦੇ ਰਹਿਣ ਵਾਲੇ ਹਾਂ। ਸਾਡੇ ਬੱਚਿਆਂ ਦੇ ਸਰਟੀਫਿਕੇਟ ਦੇ ਵਿੱਚ ਸਰਨੇਮ ਰੋਂਗ ਸੀ, ਉਹ ਅਸੀਂ ਠੀਕ ਕਰਵਾਉਣਾ ਹੈ। ਇਸ ਕਰਕੇ ਸਾਨੂੰ ਉਹਦੇ ਵਿੱਚ ਸੁਵਿਧਾ ਕੇਂਦਰ ਦੇ ਵਿੱਚ ਜਾਂਦੇ ਸੀ, ਉੱਥੇ ਬਹੁਤ ਜ਼ਿਆਦਾ ਲੰਬੀਆਂ ਲੰਬੀਆਂ ਲਾਈਨਾਂ ਅਤੇ ਖੱਜਲ ਖੁਆਰੀ ਬਹੁਤ ਜ਼ਿਆਦਾ ਹੁੰਦੀ ਸੀ। ਇਸ ਕਰਕੇ ਅਸੀਂ ਉੱਥੇ ਨੰਬਰ ਦੇਖਿਆ, ਦਸ ਛਿਹੱਤਰ ਨੰਬਰ 'ਤੇ ਕਾਲ ਕੀਤੀ। ਕਾਲ ਕਰਕੇ ਸੋ ਉਹ ਨਾਲ ਦੇ ਸਰਵਿਸ ਵਾਲੇ ਅੱਜ ਸਾਡੇ ਘਰ ਵਿੱਚ ਆ ਗਏ। ਬਿਲਕੁਲ ਸਹੀ ਟਾਈਮ 'ਤੇ ਆਏ ਨੇ, ਸਹੀ ਟਾਈਮ 'ਤੇ ਕੰਮ ਹੋ ਗਿਆ ਸਾਰਾ। ਮੈਂ ਭਗਵੰਤ ਮਾਨ ਸਰਕਾਰ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਇੰਨੀ ਵਧੀਆ ਸਕੀਮ ਚਲਾਈ ਅਤੇ ਬਹੁਤ ਜ਼ਿਆਦਾ ਵਧੀਆ ਕੰਮ ਕੀਤਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਦੀਪ ਕੌਰ ਹੈ। ਮੈਂ ਪਿੰਡ ਸਲਾਣੀ ਦੀ ਰਹਿਣ ਵਾਲੀ ਹਾਂ। ਮੈਂਨੇ ਕਾਸਟ ਸਰਟੀਫਿਕੇਟ ਅਪਲਾਈ ਕਰਨ ਲਈ ਇੱਕ ਜ਼ੀਰੋ ਸੱਤ ਛੇ 'ਤੇ ਮੈਂ ਫੋਨ ਨੰਬਰ ਕੀਤਾ ਅਤੇ ਉਹਨਾਂ ਨੇ ਮੇਰੇ ਘਰ ਆ ਕੇ ਸਾਰਾ ਕੁਝ ਕਰਵਾ ਦਿੱਤਾ। ਮੈਂ ਪੰਜਾਬ ਸਰਕਾਰ ਦੀ ਧੰਨਵਾਦੀ ਹਾਂ। ਮੈਨੂੰ ਕਿਤੇ ਜਾਣ ਦੀ ਲੋੜ ਨਹੀਂ ਪਈ, ਖੱਜਲ ਖੁਆਰੀ ਨਹੀਂ ਹੋਈ।